ਮਾਹੌਲ ਇਸ ਟਾਈਮ ਇੱਕ ਤਰ੍ਹਾਂ ਦੇ ਨਾਲ ਕਹਿ ਲਈਏ ਕਿ ਜੰਗ ਵਾਲਾ ਬਣਿਆ ਹੋਇਆ, ਲੜਾਈ ਦੀਆਂ ਗੱਲਾਂ ਚੱਲ ਰਹੀਆਂ, ਹਥਿਆਰਾਂ ਦੀਆਂ ਗੱਲਾਂ ਚੱਲ ਰਹੀਆਂ। ਤਾਂ ਇਹਦੇ ਵਿਚਕਾਰ ਮੈਂ ਇੱਕ ਇਹੋ ਜਿਹਾ ਵੀਡੀਓ ਲੈ ਕੇ ਆਇਆ ਜਿਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿ ਕਿਹੜੇ ਦੁਨੀਆ ਦੇ TOP 10 ਦੇਸ਼ ਨੇ ਜਿਹੜੇ ਆਪਣੇ ਡਿਫੈਂਸ ਦੇ ਉੱਤੇ, ਡਿਫੈਂਸ ਇੱਕ ਤਰ੍ਹਾਂ ਨਾਲ ਇੱਕ ਕਹਿਣ ਦਾ ਸ਼ਬਦ ਹੈਗਾ, ਜਿਵੇਂ ਬਹੁਤ ਸਾਰੇ ਇਤਿਹਾਸਕਾਰਾਂ ਨੇ ਹੋਰਾਂ ਨੇ ਕਿਹਾ ਵੀ ਡਿਫੈਂਸ ਨਹੀਂ, ਅਸਲ ਦੇ ਵਿੱਚ ਤਾਂ ਇਹ ਅਟੈਕ ਹੀ ਹੁੰਦਾ ਵਾ। ਤਾਂ ਹਥਿਆਰਾਂ ਦੇ ਉੱਪਰ ਕਿਹੜੇ ਦੇਸ਼ ਨੇ ਜਿਹੜੇ ਸਭ ਤੋਂ ਜ਼ਿਆਦਾ ਖਰਚ ਕਰਦੇ ਨੇ ਤੇ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਜੇ ਉਹਨਾਂ ਦਾ ਕੰਪੈਰੀਜ਼ਨ ਕਰੀਏ ਤਾਂ ਕਿਹੜਾ ਮੁਲਕ ਕਿੱਥੇ ਖੜਾ ਵਾ। ਤਾਂ ਸਭ ਤੋਂ ਪਹਿਲੇ ਨੰਬਰ ਦੇ ਉੱਪਰ ਹੈਗਾ, ਗੈਸ ਕਰਨ ਦੀ ਕੋਈ ਲੋੜ ਨਹੀਂ, ਆਪਾਂ ਨੂੰ ਚੰਗੀ ਤਰ੍ਹਾਂ ਪਤਾ ਵਾ ਕਿਹੜਾ ਦੇਸ਼ ਇਹ ਹੋ ਸਕਦਾ, ਉਹ ਹੈਗਾ ਅਮਰੀਕਾ। ਪਰ ਅਗਲੀ ਚੀਜ਼, ਸ਼ਾਇਦ ਇਹ ਚੀਜ਼ ਤੁਹਾਨੂੰ ਵੀ ਪੂਰੀ ਤਰ੍ਹਾਂ ਨਾਲ ਹੈਰਾਨ ਕਰੂਗੀ, ਸ਼ਾਇਦ ਤੁਹਾਨੂੰ ਇਸ ਚੀਜ਼ ਦਾ ਪਤਾ ਨਹੀਂ ਹੋਊਗਾ। ਪੂਰੀ ਦੁਨੀਆ ਦੇ ਵਿੱਚ ਜਿੰਨਾ ਵੀ ਬਜਟ ਹਰ ਸਾਲ ਦਾ ਹਥਿਆਰਾਂ ਦੇ ਉੱਪਰ ਲੱਗਦਾ ਵਾ, ਉਹਦਾ 37% ਇਕੱਲਾ ਯੂਜ਼ ਕਰਦਾ ਵਾ ਅਮਰੀਕਾ। ਕਹਿਣ ਦਾ ਮਤਲਬ ਆ ਹਰ ਸਾਲ ਦੇ ਪੂਰੀ ਦੁਨੀਆ ਦੇ ਦੇਸ਼ਾਂ ਦੇ ਵਿੱਚ ਜੇ ਆਪਾਂ ਮੰਨ ਲਈਏ ਵੀ 100 ਰੁਪਏ ਖਰਚ ਕੀਤੇ ਜਾਂਦੇ ਆ ਹਥਿਆਰਾਂ ਦੇ ਉੱਤੇ, ਤਾਂ ਉਹਨਾਂ ਦੇ ਵਿੱਚੋਂ 37 ਰੁਪਏ ਇਕੱਲਾ ਅਮਰੀਕਾ ਖਰਚਦਾ। ਆਪਾਂ ਕਈ ਵਾਰੀ ਕਹਿੰਦੇ ਕਿ ਪਹਿਲੇ ਤੇ ਆਇਆ ਕੋਈ ਦੂਜੇ ਤੀਸਰੇ ਤੇ, ਤਾਂ ਪਹਿਲੇ ਦੂਸਰੇ ਤੀਸਰੇ ਦਾ ਕਈ ਵਾਰੀ ਫਰਕ ਆਪਸ 'ਚ ਬਹੁਤ ਥੋੜ੍ਹਾ ਥੋੜ੍ਹਾ ਹੁੰਦਾ, ਚਾਹੇ ਆਪਾਂ ਖੇਡਾਂ ਦੇਖ ਲਈਏ ਤੇ ਚਾਹੇ ਸਕੂਲ ਦੇ ਵਿੱਚ ਬੱਚਿਆਂ ਦੇ ਨੰਬਰ ਦੇਖ ਲਈਏ। ਪਰ ਇੱਥੇ ਪਹਿਲੇ ਨੰਬਰ ਦੇ ਉੱਪਰ ਅਮਰੀਕਾ ਮਤਲਬ ਬਹੁਤ ਹੀ ਜ਼ਿਆਦਾ ਵੱਡੇ ਫਰਕ ਦੇ ਨਾਲ ਅੱਗੇ ਆ ਕਿਸੇ ਵੀ ਹੋਰ ਕੰਟਰੀ ਤੋਂ। ਟੋਟਲ ਜਿਹੜਾ ਉਹਨਾਂ ਦਾ ਬਜਟ ਆ, ਰੀਸੈਂਟ ਜਿਹੜਾ ਉਹਨਾਂ ਦਾ ਬਜਟ ਆਇਆ, ਉਹਦੇ 'ਚ 997 ਬਿਲੀਅਨ ਡਾਲਰ ਉਹਨਾਂ ਨੇ ਖਰਚੇ ਆ ਇਕੱਲੇ ਹਥਿਆਰਾਂ ਦੇ ਉੱਤੇ। ਉਹਨਾਂ ਦੇ ਆਪਣੇ ਬਜਟ ਦਾ 3.4% ਆ, ਜਿਹੜਾ ਕਿ ਹੁਣ ਹੋਰ ਪਹਿਲਾਂ ਦੇ ਨਾਲੋਂ ਜ਼ਿਆਦਾ ਵੱਧ ਗਿਆ। ਦੂਸਰੇ ਨੰਬਰ ਦੇ ਉੱਪਰ ਹੈਗਾ ਚੀਨ, ਪੂਰੀ ਦੁਨੀਆ ਦੇ ਟੋਟਲ ਡਿਫੈਂਸ ਬਜਟ ਦਾ 12%, 100 ਦੇ ਵਿੱਚੋਂ 12 ਰੁਪਈਏ ਖਰਚ ਕਰਦਾ ਵਾ ਇਕੱਲਾ ਚਾਈਨਾ। ਜੇ ਅਮਰੀਕਾ ਨੇ 997 ਬਿਲੀਅਨ ਡਾਲਰ ਖਰਚ ਕੀਤੇ ਆ, ਤਾਂ ਚਾਈਨਾ ਨੇ ਇੱਕ ਸਾਲ ਪਹਿਲਾਂ ਖਰਚ ਕੀਤੇ ਆ 334 ਬਿਲੀਅਨ ਡਾਲਰ। ਮਤਲਬ ਇੱਕ ਤਰ੍ਹਾਂ ਕਹਿ ਲਈਏ ਕਿ ਅਮਰੀਕਾ ਤੋਂ ਤਕਰੀਬਨ ਤੀਜਾ ਹਿੱਸਾ। 2015 ਤੋਂ ਲੈ ਕੇ ਜੇ ਹੁਣ ਤੱਕ ਦੀ ਗੱਲ ਕਰੀਏ ਆਪਾਂ ਤਕਰੀਬਨ 10 ਸਾਲ ਦੀ, ਤਾਂ ਚਾਈਨਾ ਦੀ ਜਿਹੜੀ ਡਿਫੈਂਸ ਦੇ ਉੱਪਰ ਸਪੈਂਡਿੰਗ ਹੈਗੀ ਆ ਉਹ ਤਕਰੀਬਨ 59% ਵੱਧ ਚੁੱਕੀ ਆ। ਤੀਸਰੇ ਨੰਬਰ ਦੇ ਉੱਪਰ ਪਿਛਲੇ ਸਾਲ 149 ਬਿਲੀਅਨ ਡਾਲਰ ਖਰਚ ਕੇ ਰਸ਼ੀਆ ਆਉਂਦਾ ਵਾ ਤੀਸਰੇ ਨੰਬਰ ਦੇ ਉੱਪਰ, ਤੇ ਆਪਣੀ ਉਸ ਤੋਂ ਪਿਛਲੇ ਸਾਲ ਦੀ ਡਿਫੈਂਸ ਬਜਟ ਤੋਂ ਕਿੰਨਾ ਜ਼ਿਆਦਾ ਵਧਾਤਾ ਇਹਨਾਂ ਨੇ, 38%। ਮਤਲਬ ਪਿਛਲੇ ਸਾਲ ਹੀ ਇਹਨਾਂ ਨੇ ਇੱਕਦਮ ਬਹੁਤ ਵੱਡਾ ਜੰਪ ਲਿਆ ਵਾ ਤੇ ਆਪਣੀ ਹੀ ਪਿਛਲੇ ਸਾਲ ਦੇ ਜਿੰਨਾ ਵੀ ਪੈਸੇ ਉਹਨਾਂ ਨੇ ਡਿਫੈਂਸ ਦੇ ਉੱਪਰ ਲਾਏ ਉਹਦੇ ਨਾਲੋਂ 38% ਹੋਰ ਜ਼ਿਆਦਾ ਵਧਾਤੇ। ਅਮਰੀਕਾ ਮੈਂ ਤੁਹਾਨੂੰ ਦੱਸਿਆ ਸੀ ਆਪਣੇ ਪੂਰੇ GDP ਦਾ ਲਾਉਂਦਾ ਵਾ 3.4% ਤੇ ਰਸ਼ੀਆ ਲਾਉਂਦਾ ਵਾ 7.1%। ਤਾਂ ਰਸ਼ੀਆ ਆਪਣੇ ਟੋਟਲ ਬਜਟ ਦਾ ਅਮਰੀਕਾ ਦੇ ਨਾਲੋਂ ਤਕਰੀਬਨ ਡਬਲ ਪੈਸਾ ਜਿਹੜਾ ਵਾ ਉਹ ਇਕੱਲੇ ਡਿਫੈਂਸ ਦੇ ਉੱਪਰ ਹੀ ਖਰਚ ਕਰ ਦਿੰਦਾ। ਬਾਕੀ ਇਹਦੇ ਪਿਛਲੇ ਸਾਲ ਦੇ ਨਾਲੋਂ 38% ਬਜਟ ਦੇ ਉੱਪਰ ਜ਼ਿਆਦਾ ਖਰਚ ਕਰਨ ਦਾ ਇੱਕ ਕਾਰਨ ਯੂਕਰੇਨ ਦੇ ਵਿੱਚ ਲੱਗੀ ਹੋਈ ਵਾਰ ਵੀ ਹੈ। ਚੌਥੇ ਨੰਬਰ ਦੇ ਉੱਪਰ ਹੈਗਾ ਜਰਮਨੀ।
88.5 ਬਿਲੀਅਨ ਡਾਲਰ ਲਾਏ ਆ ਜਰਮਨੀ ਨੇ ਲਾਸਟ ਆਪਣੇ ਬਜਟ ਦੇ ਵਿੱਚ ਹਥਿਆਰਾਂ ਦੇ ਉੱਪਰ, ਤੇ ਆਪਣੀ ਟੋਟਲ GDP ਦਾ ਜਰਮਨੀ ਖਰਚ ਕਰਦਾ ਡਿਫੈਂਸ ਦੇ ਉੱਪਰ 1.9%। ਤੇ ਜੇ ਆਪਾਂ ਇਕੱਲੇ ਯੂਰਪ ਦੀ ਗੱਲ ਕਰੀਏ, ਸੈਂਟਰਲ ਤੇ ਵੈਸਟ ਯੂਰਪ, ਜਿਹੜੇ ਅਸਲ ਦੇ ਵਿੱਚ ਤਾਕਤਵਰ ਦੇਸ਼ ਹੈਗੇ ਆ ਯੂਰਪ ਦੇ, ਕਿਉਂਕਿ ਈਸਟ ਯੂਰਪ ਕਮਜ਼ੋਰ ਆ ਉਹਨਾਂ ਦੇ ਨਾਲੋਂ ਹਰ ਪੱਖ ਤੋਂ ਹੀ, ਆਰਥਿਕ ਪੱਖ ਤੋਂ ਵੀ। ਤੇ ਜਿਹੜੇ ਮੇਨ ਯੂਰਪ ਦੇ ਕੰਟਰੀ ਨੇ, ਜਿਹੜੇ ਤਾਕਤਵਰ ਮੰਨੇ ਜਾਂਦੇ ਆ, ਉਹਨਾਂ ਦੇ ਵਿੱਚ ਜਰਮਨੀ ਪਹਿਲੇ ਨੰਬਰ ਤੇ ਆ। ਤੇ ਜਰਮਨ ਤੋਂ ਥੋੜਾ ਜਿਹਾ ਹੀ ਪਿੱਛੇ ਹੈਗਾ ਇੰਡੀਆ, ਪੰਜਵੇਂ ਨੰਬਰ ਦੇ ਉੱਪਰ ਆਉਂਦਾ। ਜਰਮਨ ਨੇ ਲਾਏ ਸੀ 88.5 ਬਿਲੀਅਨ ਡਾਲਰ, ਇੰਡੀਆ ਨੇ ਲਾਏ ਆ 86 ਬਿਲੀਅਨ ਡਾਲਰ। ਜਰਮਨ ਤੇ ਇੰਡੀਆ ਦੇ ਵਿਚਕਾਰ ਸਿਰਫ 2.5 ਬਿਲੀਅਨ ਡਾਲਰ ਦਾ ਫਰਕ ਆ। ਤੇ ਇੰਡੀਆ ਆਪਣੀ ਟੋਟਲ GDP ਦਾ ਖਰਚ ਕਰਦਾ ਵਾ ਡਿਫੈਂਸ ਦੇ ਉੱਪਰ 2.3%। ਇੰਡੀਆ ਦੇ ਨਾਲ ਰਿਲੇਟਡ ਪਰ ਇੱਕ ਚੀਜ਼ ਬਾਕੀ ਹੋਰ ਦੇਸ਼ਾਂ ਤੋਂ ਥੋੜੀ ਅਲੱਗ ਆ। ਬਾਕੀ ਦੇ ਦੇਸ਼ ਜਿੱਥੇ ਖਰਚ ਕਰਦੇ ਆ, ਤਾਂ ਖਰਚ ਵੀ ਕਿਵੇਂ ਕੀਤਾ ਜਾਂਦਾ, ਉਹਦੇ ਵਿਚਕਾਰ ਅਲੱਗ-ਅਲੱਗ ਚੀਜ਼ਾਂ ਆਉਂਦੀਆਂ ਨੇ। ਤੇ ਜਿਹੜੇ ਹੁਣ ਤੱਕ ਆਪਾਂ ਕੰਟਰੀਆਂ ਦੀ ਗੱਲ ਕੀਤੀ ਸੀਗੀ, ਉਹ ਖਰਚ ਕਰਦੇ ਆ ਇਹਨਾਂ ਹਥਿਆਰਾਂ ਨੂੰ ਬਣਾਉਣ ਦੇ ਵਿੱਚ, ਉਹਨਾਂ ਦੀ ਪ੍ਰੋਡਕਸ਼ਨ ਦੇ ਵਿੱਚ। ਪਰ ਇੰਡੀਆ ਇੱਕ ਤਰੀਕੇ ਦੇ ਨਾਲ ਇੱਕ ਪੱਖ ਤੋਂ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਅੱਗੇ ਆ, ਉਹ ਹੈਗਾ ਹਥਿਆਰਾਂ ਨੂੰ ਖਰੀਦਣਾ। ਤੇ ਇੰਡੀਆ ਦਾ ਜ਼ਿਆਦਾ ਪੈਸਾ ਇਸੇ ਚੀਜ਼ ਦੇ ਵਿੱਚ ਵਰਤਿਆ ਜਾਂਦਾ। ਇਸੇ ਕਰਕੇ ਹੁਣ ਜਿਹੜੇ ਹਥਿਆਰ ਨੇ, ਉਹਨਾਂ ਨੂੰ ਮੇਡ ਇਨ ਇੰਡੀਆ ਕਰਨ ਦਾ ਇੱਕ ਬਹੁਤ ਵੱਡਾ ਪਲਾਨ ਹੈਗਾ ਇੰਡੀਅਨ ਗਵਰਨਮੈਂਟ ਦਾ। ਤਾਂ ਇਸੇ ਕਰਕੇ ਜਿਹੜੀਆਂ ਇੰਡੀਅਨ ਕੰਪਨੀਆਂ ਨੇ, ਹੁਣ ਜ਼ਿਆਦਾਤਰ ਪੈਸਾ ਉਹਨਾਂ ਦੇ ਉੱਪਰ ਲਾਇਆ ਜਾ ਰਿਹਾ ਤਾਂ ਕਿ ਬਾਹਰੋਂ ਹਥਿਆਰ ਮੰਗਵਾਉਣ ਦੇ ਨਾਲੋਂ ਆਪਣੇ ਹੀ ਘਰੇ ਹਥਿਆਰ ਬਣਾਏ ਜਾਣ। 81.8 ਬਿਲੀਅਨ ਡਾਲਰ, ਤਕਰੀਬਨ 82 ਬਿਲੀਅਨ ਡਾਲਰ ਆਪਾਂ ਮੰਨ ਲੈਂਦੇ ਆ, 82 ਬਿਲੀਅਨ ਡਾਲਰ ਲਾ ਕੇ ਇੰਗਲੈਂਡ ਆਉਂਦਾ ਵਾ, ਜੋ ਯੂਨਾਈਟਿਡ ਕਿੰਗਡਮ ਆਉਂਦਾ ਵਾ 6ਵੇਂ ਨੰਬਰ ਦੇ ਉੱਪਰ। ਤੇ ਆਪਣੀ GDP ਦਾ ਟੋਟਲ 2.3% ਯੂਨਾਈਟਿਡ ਕਿੰਗਡਮ ਲਾਉਂਦਾ ਵਾ ਹਥਿਆਰਾਂ ਦੇ ਉੱਪਰ, ਡਿਫੈਂਸ ਦੇ ਉੱਪਰ। ਸੱਤਵੇਂ ਨੰਬਰ ਦੇ ਉੱਪਰ ਹੈਗਾ ਸਾਊਦੀ ਅਰੇਬੀਆ, ਤਕਰੀਬਨ 80 ਬਿਲੀਅਨ ਡਾਲਰ। ਹੁਣ ਇੱਥੇ ਜ਼ਿਆਦਾ ਫਰਕ ਨਹੀਂ ਹੈ, ਸਾਊਦੀ ਅਰੇਬੀਆ 80 ਆ, ਯੂਨਾਈਟਿਡ ਕਿੰਗਡਮ 82 ਆ, ਇੰਡੀਆ 86 ਆ, ਜਰਮਨੀ 88 ਆ, ਤੇ ਸਾਰੇ ਦੇਸ਼ ਤਕਰੀਬਨ ਨੇੜੇ ਨੇੜੇ ਹੀ ਆ ਜਾਂਦੇ ਆ। ਪਰ ਸਾਊਦੀ ਅਰੇਬੀਆ ਦੀ ਕਹਾਣੀ ਇੱਕ ਤਰੀਕੇ ਦੇ ਨਾਲ ਬਿਲਕੁਲ ਦਿਲਚਸਪ ਆ। ਜਿੰਨੇ ਵੀ ਬਾਕੀ ਦੇ ਮੈਂ ਸਾਰਿਆਂ ਦੇ ਅੰਕੜੇ ਤੁਹਾਨੂੰ ਨਹੀਂ ਬੋਲੇ ਤਾਂ ਕਿ ਤੁਸੀਂ ਬੋਰ ਨਾ ਹੋਵੋ, ਪਰ 2015 ਤੋਂ ਲੈ ਕੇ 25 ਤੱਕ, ਮਤਲਬ ਪਿਛਲੇ 10 ਸਾਲਾਂ ਦੇ ਵਿੱਚ ਹਰ ਇੱਕ ਕੰਟਰੀ ਦਾ ਜਿਹੜਾ ਡਿਫੈਂਸ ਬਜਟ ਆ, ਉਹ ਬਹੁਤ ਜ਼ਿਆਦਾ ਵਧਿਆ ਵਾ। ਕੱਲਾ ਸਾਊਦੀ ਅਰੇਬੀਆ ਇਹੋ ਜਿਹਾ ਕੰਟਰੀ ਆ ਜਿਹਦਾ ਪਿਛਲੇ 10 ਸਾਲਾਂ ਦੇ ਵਿੱਚ ਬਜਟ ਵਧਣ ਦੇ ਨਾਲੋਂ ਉਲਟਾ ਬਹੁਤ ਹੱਦ ਤੱਕ ਘਟ ਚੁੱਕਿਆ। 20% ਦੀ ਡਿਕਰੀਜ਼ ਆਈ ਆ ਇਹਨਾਂ ਦੇ ਡਿਫੈਂਸ ਬਜਟ 'ਚ। ਕਹਿਣ ਦਾ ਮਤਲਬ ਆ ਕਿ ਜੇ 2015 ਦੇ ਵਿੱਚ ਸਾਊਦੀ ਅਰੇਬੀਆ ਨੇ 100 ਰੁਪਈਆ ਲਾਇਆ ਸੀ ਆਪਣੇ ਡਿਫੈਂਸ ਤੇ, ਤਾਂ 2025 ਦੇ ਵਿੱਚ ਆ ਕੇ ਕਿੰਨਾ ਲਾਇਆ? 80 ਰੁਪਈਏ। ਪਰ ਫਿਰ ਵੀ ਇਹਨਾਂ ਆਪਣਾ ਬਜਟ ਘਟਾਉਣ ਦੇ ਬਾਵਜੂਦ ਅਰਬ ਵਰਲਡ ਦੇ ਵਿੱਚ ਹਾਲੇ ਵੀ ਸਾਊਦੀ ਅਰੇਬੀਆ ਸਭ ਤੋਂ ਪਹਿਲੇ ਨੰਬਰ ਦੇ ਉੱਪਰ ਬਣਿਆ ਹੋਇਆ। ਫਿਰ ਆ ਜਾਂਦਾ ਜੀ ਨੰਬਰ ਯੂਕਰੇਨ ਦਾ। ਇੱਥੇ ਆ ਕੇ ਥੋੜਾ ਜਿਹਾ ਡ੍ਰੌਪ ਹੁੰਦਾ, ਤਕਰੀਬਨ 65 ਬਿਲੀਅਨ, ਜੇ ਐਗਜ਼ੈਕਟ ਦੇਖੀਏ ਤਾਂ 64.7 ਬਿਲੀਅਨ ਡਾਲਰ ਯੂਕਰੇਨ ਨੇ ਖਰਚ ਕੀਤੇ ਆਪਣੇ ਹਥਿਆਰਾਂ ਦੇ ਉੱਤੇ। ਪੰਜਾਬੀ ਦੇ ਵਿੱਚ ਇੱਕ ਅਖਾਣ ਆ ਕਿ ਆਪੇ ਫਾਥੜੀਏ ਤੈਨੂੰ ਕੌਣ ਛਡਾਵੇ, ਤਾਂ ਇੱਥੇ ਗੱਲ ਯੂਕਰੇਨ ਦੇ ਨਾਲ ਉਹ ਵਾਲੀ ਹੋਈ ਆ।
ਨਾਟੋ ਲੈਂਦਾ ਲੈਂਦਾ ਹੋਰ ਹੀ ਚੱਕਰਾਂ ਦੇ ਵਿੱਚ ਪੈ ਗਿਆ। ਹੁਣ ਜਿਵੇਂ ਇਹਨਾਂ ਸਾਰੇ ਦੇਸ਼ਾਂ ਦੇ ਵਿਚਕਾਰ ਕੋਈ ਅਲੱਗ-ਅਲੱਗ ਚੀਜ਼ ਕੋਈ ਇੰਟਰਸਟਿੰਗ ਆ, ਜਿਵੇਂ ਮੈਂ ਤੁਹਾਨੂੰ ਸਾਊਦੀ ਅਰੇਬੀਆ ਦਾ ਦੱਸਿਆ, ਯੂਕਰੇਨ ਦੇ ਨਾਲ ਇੱਕ ਚੀਜ਼ ਬਹੁਤ ਇੰਟਰਸਟਿੰਗ ਚੱਲ ਰਹੀ ਆ, ਸੁਣ ਕੇ ਤੁਸੀਂ ਹੈਰਾਨ ਹੋਵੋਗੇ। ਹੁਣੇ ਤੱਕ ਮੈਂ ਤੁਹਾਨੂੰ ਅੱਡ-ਅੱਡ ਕੰਟਰੀਜ਼ ਦੱਸੇ ਕਿ ਆਪਣੇ ਟੋਟਲ GDP ਦਾ ਕਿੰਨਾ ਉਹ ਹਥਿਆਰਾਂ ਦੇ ਉੱਪਰ ਲਾ ਰਹੇ ਆ। ਸਭ ਤੋਂ ਮੂਹਰੇ ਕੌਣ ਚੱਲ ਰਿਹਾ ਸੀਗਾ? ਰਸ਼ੀਆ, 7.1% ਤੇ। ਹੁਣ ਤੁਸੀਂ ਵੇਟ ਕਰੋ, ਹੁਣ ਆ ਗਿਆ ਯੂਕਰੇਨ। ਯੂਕਰੇਨ ਇਸ ਟਾਈਮ ਆਪਣੀ GDP, ਜੇ ਕੋਈ ਇਸ ਟਾਈਮ ਉਹਨਾਂ ਦੀ ਕੋਈ ਬਚੀ ਹੈਗੀ ਆ ਤਾਂ ਉਹਦਾ 54% ਇਕੱਲੇ ਹਥਿਆਰਾਂ ਦੇ ਉੱਪਰ ਲਾ ਰਿਹਾ। ਇਹ ਹੁੰਦੀ ਆ ਲੜਾਈ, ਇਹਨੂੰ ਕਹਿੰਦੇ ਆ ਵਾਰ। ਬਹੁਤ ਸਾਰੇ ਲੋਕ ਘਰਾਂ ਦੇ ਵਿੱਚ ਬੈਠ ਕੇ, ਆਪਾਂ ਆਰਾਮਦਾਇਕ ਸੋਫਿਆਂ ਦੇ ਉੱਪਰ ਬਹਿ ਕੇ ਕਹਿ ਦਿੰਦੇ ਆ ਜੋਸ਼ ਦੇ ਵਿੱਚ ਕਿ ਲੜਾਈ ਲੱਗਣੀ ਚਾਹੀਦੀ ਆ, ਪਰ ਜਿਹੜਾ ਪੈਸਾ ਹੋਰ ਬਹੁਤ ਸਾਰੇ ਕੰਮਾਂ ਦੇ ਉੱਪਰ ਲੱਗ ਸਕਦਾ ਸੀ, ਉਹ ਸਾਰਾ ਦਾ ਸਾਰਾ ਦੇਖੋ ਹੁਣ ਕਿੱਥੇ ਉਹਨਾਂ ਦਾ ਲੱਗ ਰਿਹਾ। ਇੱਕ ਹੋਰ ਦਿਲਚਸਪ ਚੀਜ਼ ਆ, ਆਪਾਂ ਇੱਥੇ ਕਹਿ ਦਿੰਦੇ ਆ ਕਿ ਹਾਂ ਉਹਨਾਂ ਦੀ ਲੜਾਈ ਚੱਲ ਰਹੀ ਆ, ਪਰ ਜਿਹੜਾ ਕੰਟਰੀ ਉਹਨਾਂ ਦੇ ਨਾਲ ਲੜ ਰਿਹਾ ਵਾ ਰਸ਼ੀਆ, ਉਹ ਹਾਲੇ ਵੀ ਨਾਲੇ ਤਾਂ ਯੂਕਰੇਨ ਦੇ ਨਾਲ ਲੜਾਈ ਦੇ ਵਿੱਚ ਆ, ਪਰ ਉਹਦਾ ਹਾਲੇ ਵੀ ਆਪਦੀ GDP ਦਾ ਕਿੰਨਾ ਲੱਗਿਆ ਹੋਇਆ? ਸਿਰਫ 7%। ਮਤਲਬ 93 ਰੁਪਈਏ ਹਾਲੇ ਵੀ ਰਸ਼ੀਆ ਆਪਣੇ ਲੋਕਾਂ ਦੇ ਉੱਤੇ ਜਾਂ ਹੋਰ ਕੰਮਾਂ ਕਾਰਾਂ ਇਨਫਰਾਸਟ੍ਰਕਚਰ ਦੇ ਉੱਪਰ ਵਰਤ ਰਿਹਾ, ਜਦੋਂ ਕਿ ਦੂਜੇ ਪਾਸੇ ਹੈਗਾ ਯੂਕਰੇਨ, ਜਿਹਨੇ ਅਮਰੀਕਾ ਦੀ ਸ਼ਹਿ ਦੇ ਵਿੱਚ ਆ ਕੇ ਜਾਂ ਯੂਨਾਈਟਿਡ ਨੇਸ਼ਨਸ ਦੀ ਸ਼ਹਿ ਦੇ ਵਿੱਚ ਆ ਕੇ ਕਹਿ ਲਓ ਜਾਂ ਜੋ ਵੀ ਉਹਨੂੰ ਕਹਿ ਲਓ, ਚਲੋ ਲੰਬੀਆਂ ਗੱਲਾਂ ਨੇ, ਉਹ ਟੌਪਿਕ ਕਿਸੇ ਹੋਰ ਪਾਸੇ ਨਿਕਲ ਜਾਣਾ, ਹੋ ਸਕਦਾ ਬਹਿਸ ਦਾ ਮੁੱਦਾ ਵੀ ਹੋਵੇ। ਉਹ 54 ਰੁਪਈਏ 100 ਦੇ ਵਿੱਚੋਂ ਇਕੱਲੇ ਉਹਦੇ ਇੱਧਰ ਲੱਗ ਰਹੇ ਆ, ਬਾਕੀ ਸਿਰਫ ਉਹਦੇ ਕੋਲ ਬਚ ਰਹੇ ਆ 46 ਰੁਪਈਏ। ਤੇ 46 ਰੁਪਈਏ ਵੀ ਜਿਹੜਾ ਉਹਨਾਂ ਦੇ ਇਨਫਰਾਸਟ੍ਰਕਚਰ ਦਾ ਹਾਲ ਹੋ ਚੁੱਕਿਆ, ਉਹਨਾਂ ਦੇ ਸ਼ਹਿਰਾਂ ਦਾ, ਉਹਨਾਂ ਦੀਆਂ ਇਮਾਰਤਾਂ ਦਾ, ਹੋਰ ਸਾਰੇ ਕਾਸੇ ਦਾ, ਉਹ ਸਾਰੇ ਦੇ ਸਾਰੇ ਉੱਥੇ ਉਸ ਖੂਹ ਦੇ ਵਿੱਚ ਲੱਗ ਜਾਣੇ ਆ। ਤੇ ਅਗਲੀ ਚੀਜ਼ ਇਹ ਹੈਗੀ ਆ ਕਿ ਜਿਹੜੇ ਅਮਰੀਕਾ ਦੀ ਸ਼ਹਿ ਦੇ ਉੱਤੇ ਰਸ਼ੀਆ ਦੇ ਨਾਲ ਵਿਗਾੜੀ ਆ, ਤੇ ਉਹੀ ਅਮਰੀਕਾ ਤੇ ਉਹੀ ਡੋਨਲਡ ਟਰੰਪ ਆ। ਤੇ ਤੁਸੀਂ ਉਹ ਵੀਡੀਓ ਦੇਖਿਆ ਹੋਣਾ ਜਦੋਂ ਜ਼ੈਲੈਂਸਕੀ ਨੂੰ, ਸ਼ਾਇਦ itihas 'ਚ ਪਹਿਲੀ ਵਾਰੀ ਇਹ ਹੋਇਆ ਹੋਊਗਾ, ਕਿਸੇ ਦੇਸ਼ ਦੇ ਲੀਡਰ ਨੂੰ ਔਨ ਕੈਮਰਾ ਕਿਸੇ ਦੂਸਰੇ ਦੇਸ਼ ਦੇ ਲੀਡਰ ਨੇ ਸ਼ਰੇਆਮ ਬੇਇੱਜ਼ਤ ਕੀਤਾ ਵਾ। ਇਹ ਕਦੇ ਦੁਨੀਆ ਦੇ itihas 'ਚ ਨਹੀਂ ਹੁੰਦਾ। ਬਾਹਰ ਆਉਂਦੇ ਆ, ਦਰਵਾਜ਼ਿਆਂ ਦੇ ਮੂਹਰੇ ਖੜ੍ਹਦੇ ਆ, ਦੋਨੇ ਦੇਸ਼ਾਂ ਦੇ ਝੰਡੇ ਲੱਗੇ ਹੁੰਦੇ ਆ, ਹੱਥ ਮਿਲਾਉਂਦੇ ਆ, ਸਮਾਈਲ ਕਰਦੇ ਆ, ਫੋਟੋਆਂ ਖਿਚਾਉਂਦੇ ਆ, ਫਿਰ ਬੰਦ ਕਮਰਿਆਂ ਦੇ ਅੰਦਰ ਚਲੇ ਜਾਂਦੇ ਆ। ਉੱਥੇ ਜਾ ਕੇ ਭਾਵੇਂ ਕਿਵੇਂ ਦੀਆਂ ਵੀ ਗੱਲਾਂ ਹੁੰਦੀਆਂ ਹੋਣ। ਉਸ ਤੋਂ ਬਾਅਦ ਅਗਲਾ ਕੰਟਰੀ ਹੈਗਾ ਫਰਾਂਸ। 64 ਬਿਲੀਅਨ ਡਾਲਰ ਖਰਚੇ ਆ ਫਰਾਂਸ ਨੇ ਆਪਣੇ ਡਿਫੈਂਸ ਬਜਟ ਦੇ ਉੱਪਰ, ਤੇ ਆਪਣੇ ਟੋਟਲ GDP ਦਾ ਤਕਰੀਬਨ 2.4% ਫਰਾਂਸ ਯੂਜ਼ ਕਰਦਾ ਵਾ ਡਿਫੈਂਸ ਦੇ ਉੱਪਰ। ਤਕਰੀਬਨ ਇੰਨਾ ਕੁ ਚੱਲ ਰਿਹਾ ਸਾਰਿਆਂ ਦਾ ਹੀ, ਥੋੜ੍ਹਾ ਜਿਹਾ ਜ਼ਿਆਦਾ ਅਮਰੀਕਾ ਦਾ 3.4%, 7.1 ਹੈਗਾ ਰਸ਼ੀਆ ਦਾ। ਚਲੋ ਯੂਕਰੇਨ ਦਾ ਉਹਦਾ ਡਿਫਰੈਂਟ ਕੇਸ ਹੈਗਾ, ਮਾੜਾ ਕੰਟਰੀ ਆ, ਛੋਟਾ ਕੰਟਰੀ ਆ, ਵਾਰ ਚੱਲ ਰਹੀ। ਹੁਣ ਇੱਕ ਬੜਾ ਦਿਲਚਸਪ ਦੇਸ਼ ਆਉਂਦਾ ਇੱਥੇ, ਜਿਹਨੂੰ ਹੁਣ ਨਾਰਮਲ ਦੇ ਵਿੱਚ ਆਪਾਂ ਸ਼ਾਂਤੀ ਵਾਲਾ ਕਹਿੰਦੇ ਆ, ਹੋਰ ਸਾਰਾ ਟੈਕਨੋਲੋਜੀ 'ਚ ਬਹੁਤ ਅੱਗੇ ਕਹਿੰਦੇ ਆ, ਉਹ ਹੈਗਾ ਜਾਪਾਨ। 55.3 ਬਿਲੀਅਨ ਡਾਲਰ ਇਹਨਾਂ ਨੇ ਖਰਚ ਕੀਤੇ ਆ। ਤੇ ਇੱਕ ਦਿਲਚਸਪ ਜਿਹੜੀ ਚੀਜ਼ ਹੈਗੀ ਆ ਉਹ ਇਹ ਆ, ਪਿਛਲੇ 2 ਸਾਲਾਂ ਦੇ ਵਿੱਚ ਇਹਨਾਂ ਦਾ ਜਿਹੜਾ ਡਿਫੈਂਸ ਬਜਟ ਆ ਉਹ ਤਕਰੀਬਨ 34% ਵੱਧ ਗਿਆ। ਤੇ 1952 ਤੋਂ ਬਾਅਦ ਹੁਣ ਤੱਕ ਦਾ ਜਿਹੜਾ ਕਿਸੇ ਵੀ ਸਾਲ ਦਰ ਸਾਲ ਦੀ ਬੜ੍ਹੋਤਰੀ ਹੈਗੀ ਆ, ਵਾਧਾ ਹੈਗਾ ਵਾ, ਉਹ ਹਾਲੇ ਤੱਕ ਦਾ ਸਭ ਤੋਂ ਜ਼ਿਆਦਾ ਆ ਪਿਛਲੇ ਇਹਨਾਂ 2 ਸਾਲਾਂ ਦੇ ਵਿੱਚ। ਤਾਂ ਇਹ ਸੀਗੇ ਜੀ ਦੁਨੀਆ ਦੇ ਸਭ ਤੋਂ ਵੱਡੇ 10 ਕੰਟਰੀ ਇਹੋ ਜਿਹੇ ਜਿਹੜੇ ਸਭ ਤੋਂ ਜ਼ਿਆਦਾ ਪੈਸਾ ਆਪਣਾ ਡਿਫੈਂਸ ਦੇ ਉੱਪਰ ਲਾਉਂਦੇ ਆ। ਮੈਨੂੰ ਉਮੀਦ ਆ ਤੁਹਾਨੂੰ ਇਹ ਵੀਡੀਓ ਚੰਗਾ ਲੱਗਿਆ ਹੋਊਗਾ, ਤੁਹਾਨੂੰ ਕੁਛ ਨਾ ਕੁਛ ਨਵੀਂ ਜਾਣਕਾਰੀ ਮਿਲੀ ਹੋਊ, ਕੁਛ ਨਾ ਕੁਛ ਨਵਾਂ ਪਤਾ ਲੱਗਿਆ ਹੋਊ। ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ੍ਹ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।